ਸੋ ਪੰਜਾਬ ਵਿਧਾਨ ਸਭਾ ਇਜਲਾਸ ਦੇ ਦੂਸਰੇ ਦਿਨ ਇੱਕ ਮਹੱਤਵਪੂਰਨ ਜਿਹੜਾ ਕਿ ਫੈਸਲਾ ਲਿਆ ਗਿਆ ਕਿ ਮੁੱਖ ਮੰਤਰੀ bhagwant mann ਦੇ ਵੱਲੋਂ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਸੋਧ ਬਿੱਲ ਜੋ ਪੇਸ਼ ਕੀਤਾ ਗਿਆ ਸੀ, ਸਰਬਸੰਮਤੀ ਦੇ ਨਾਲ ਉਸ ਨੂੰ ਪਾਸ ਕਰ ਦਿੱਤਾ ਗਿਆ। ਹੁਣ ਇਸ ਬਿੱਲ ਦੇ ਵਿੱਚ ਖਾਸ ਗੱਲ ਇਹ ਹੈਗੀ ਹੈ ਕਿ ਜਿਹੜੀ ਜੇਕਰ ਕਿਸੇ ਨੇ ਜ਼ਮੀਨ ਖਰੀਦੀ ਹੈ ਜਾਂ ਫਿਰ ਕੋਈ ਜ਼ਮੀਨ ਵੇਚੀ ਹੈ, ਤਾਂ ਇਸ ਦੌਰਾਨ ਜਿਹੜੀ ਕਿ ਐਨਓਸੀ ਇੱਕ ਵੱਡੀ ਜਿਹੜਾ ਕਿ ਅੜਿੱਕਾ ਬਣਦੀ ਸੀ, ਹੁਣ ਐਨਓਸੀ ਜਿਹੜੀ ਸ਼ਰਤ ਹੈਗੀ ਹੈ ਉਹ ਬਿਲਕੁਲ ਖਤਮ ਕਰ ਦਿੱਤੀ ਗਈ ਹੈ। ਤੇ ਨਾਲ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਅਜਿਹਾ ਫੈਸਲਾ ਜਿਹੜਾ ਕਰਨਾ ਉਹ ਸਮੇਂ ਦੀ ਲੋੜ ਸੀ ਅਤੇ ਇਸ ਦੇ ਨਾਲ ਜਿੱਥੇ ਕਿ ਅਣਅਧਿਕਾਰਿਤ ਕਲੋਨੀਆਂ ਜਿਹੜੇ ਵੇਚਦੇ ਹੈਗੇ ਨੇ ਕੋਲੋਨਾਈਜ਼ਰ, ਉਹਨਾਂ ਤੇ ਨਕੇਲ ਕੱਸੀ ਜਾਵੇਗੀ ਤੇ ਲੋਕਾਂ ਦੇ ਲਈ ਇਹ ਜਿਹੜਾ ਫੈਸਲਾ ਹੈ ਉਹ ਰਾਹਤ ਵਾਲਾ ਸਾਬਤ ਹੋਵੇਗਾ। ਸੋ ਇਸ ਬਿੱਲ ਨੂੰ ਲੈ ਕੇ ਹੋਰ ਕੀ ਕੁਝ ਖਾਸ ਹੈਗਾ, ਆਓ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਜ਼ੁਬਾਨੀ ਸੁਣਦੇ ਹਾਂ।
ਉਹ ਲੋਕ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਭਰ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਆਪਣੇ ਘਰ, ਆਪਣੇ ਮਕਾਨ ਬਣਾਉਣੇ ਸੀਗੇ, ਆਸ਼ਿਆਨੇ ਬਣਾਉਣੇ ਸੀਗੇ, ਉਹਨਾਂ ਨੂੰ ਰਜਿਸਟਰੀਆਂ ਕਰਾਉਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਸੀਗੀ। ਉਹਦਾ ਰੀਜ਼ਨ ਇਹ ਸੀਗਾ ਕਿ ਜੇ ਬੈਕਗ੍ਰਾਉਂਡ ਦੇ ਵਿੱਚ ਦੱਸਾਂ ਤਾਂ 1995 ਦੇ ਵਿੱਚ ਪਾਪਰਾ ਐਕਟ ਆਇਆ, ਜਿਹਦੀ ਪਹਿਲੀ ਸੋਧ 2014 ਦੇ ਵਿੱਚ ਹੋਈ, ਫਿਰ 2016 ਦੇ ਵਿੱਚ ਹੋਈ, 2018 ਦੇ ਵਿੱਚ ਹੋਈ। ਇਹ ਸਾਰਿਆਂ ਦਾ ਪਰਪਸ ਤਾਂ ਸੀਗਾ ਕਿ ਇਲੀਗਲ ਕਾਲੋਨੀਆਂ ਸੀ ਜਿਹੜੀਆਂ ਪੰਜਾਬ ਦੇ ਵਿੱਚ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਨੂੰ ਡਿਸਕਰੇਜ ਕੀਤਾ ਜਾਵੇ ਤੇ ਲੀਗਲ ਕਾਲੋਨੀਆਂ ਜਿਹੜੀਆਂ ਉਹਨਾਂ ਨੂੰ ਇਨਕਰੇਜਮੈਂਟ ਮਿਲੇ। ਪਰ ਹੁੰਦਾ ਉਲਟਾ ਰਿਹਾ। ਪਿਛਲੀਆਂ ਸਰਕਾਰਾਂ ਦੀ ਸਿਆਸੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਜਿਹੜੀਆਂ ਇਲੀਗਲ ਕਾਲੋਨੀਆਂ ਸੀਗੀਆਂ, ਉਹ ਸਮੇਂ-ਸਮੇਂ ਸਿਰ 2014, 16, 18 ਦੇ ਵਿੱਚ ਲੀਡਰਾਂ ਤੇ ਵਿਧਾਨ ਸਭਾਵਾਂ ਸਰਕਾਰਾਂ ਵੱਲੋਂ ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਂਦਾ ਰਿਹਾ, ਜਿਹਦੀ ਵਜ੍ਹਾ ਕਰਕੇ ਇਲੀਗਲ ਕਾਲੋਨੀਆਂ ਦੀ ਗਿਣਤੀ ਘਟਦੀ ਗਈ ਔਰ ਇਲੀਗਲ ਕਾਲੋਨੀਆਂ ਦੀ ਗਿਣਤੀ ਵੱਧਦੀ ਗਈ, ਲੀਗਲ ਦੀ ਘਟਦੀ ਗਈ ਔਰ ਲੱਖਾਂ ਲੋਕ ਜਿਨ੍ਹਾਂ ਨੇ ਘਰ ਬਣਾਉਣੇ ਸੀ ਉਹ ਇਹ ਤੋਂ ਪੀੜਿਤ ਹੁੰਦੇ ਗਏ। ਫਿਰ ਜਦੋਂ ਸਾਡੀ ਸਰਕਾਰ ਬਣੀ 2022 ਦੇ ਵਿੱਚ, 4 ਅਪ੍ਰੈਲ 24 22 ਨੂੰ ਇੱਕ ਹਾਈ ਕੋਰਟ ਦੇ ਵਿੱਚ ਕੇਸ ਹੁੰਦਾ। ਹਾਈ ਕੋਰਟ ਨੇ ਵੀ ਇਹ ਕਿਹਾ ਕਿ ਜੇ ਤੁਸੀਂ ਪਾਪਰਾ ਐਕਟ ਨੂੰ ਮੰਨਣਾ ਨਹੀਂ ਤਾਂ ਇਹਨੂੰ ਤੁਸੀਂ ਡਿਸਕਾਰਡ ਕਰ ਦਿਓ, ਇਹਨੂੰ ਖਤਮ ਕਰ ਦਿਓ। ਉਹਦੇ ਉੱਪਰ ਕਾਫੀ ਦੇਰ, ਤਕਰੀਬਨ 2, 2.25 ਸਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਕੰਮ ਕੀਤਾ ਔਰ ਅੱਜ ਇੱਕ ਬਿੱਲ ਹੈ ਜਿਹੜਾ ਉਹ ਪਾਪਰਾ ਐਕਟ ਅਮੈਂਡਮੈਂਟ ਐਕਟ 2024 ਹੈ ਜਿਹੜਾ ਉਹ ਲਿਆਂਦਾ ਗਿਆ, ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਸਰਕਾਰ ਵੱਲੋਂ ਕਿ 31 ਜੁਲਾਈ 2024, ਯਾਨੀ ਕਿ 31/7/2024 ਤੱਕ ਉਹ ਲੋਕ ਜਿਨ੍ਹਾਂ ਨੇ ਜੇ ਇਲੀਗਲ ਅਨਅਪਰੂਵਡ ਕਾਲੋਨੀ ਦੇ ਵਿੱਚ 500 ਗਜ਼ ਤੱਕ ਦਾ ਪਲਾਟ ਹੈ ਜਿਹੜਾ ਉਹ ਲੈ ਵੀ ਲਿਆ, ਪਰ ਉਹਦੇ ਕੋਲ 31/7 ਤੋਂ ਪਹਿਲਾਂ ਰਜਿਸਟਰਡ ਬਿਆਨਾ, ਪਾਵਰ ਆਫ ਅਟਾਰਨੀ ਜਾਂ ਪੱਕੇ ਦੇ ਵਿੱਚ ਬੈਂਕ ਦੀ ਟ੍ਰਾਂਜੈਕਸ਼ਨ ਹੈਗੀ ਕਿ ਉਹ ਸਾਈ ਜਾਂ ਬਿਆਨਾ ਹੋਇਆ ਹੋਇਆ ਉਹ ਪਲਾਟ ਖਰੀਦਣ ਵਾਸਤੇ, ਉਹਨਾਂ ਲੋਕਾਂ ਨੂੰ ਕੋਈ ਐਨਓਸੀ ਲੈਣ ਦੀ ਲੋੜ ਨਹੀਂ ਰਹੂਗੀ ਤੇ ਉਹ 2 ਨਵੰਬਰ ਤੱਕ ਆਪਣੀਆਂ ਰਜਿਸਟਰੀਆਂ ਨੇ ਜਿਹੜੀਆਂ ਕਰਾ ਸਕਣਗੇ, ਕਿਉਂਕਿ ਅਕਤੂਬਰ ਦੇ ਵਿੱਚ ਫਸਲ ਦੇ ਪੈਸੇ ਆ ਜਾਂਦੇ ਨੇ। ਇਸ ਕਰਕੇ 2 ਨਵੰਬਰ ਹੈ ਜਿਹੜੀ ਉਹ ਨਿਰਧਾਰਿਤ ਕੀਤੀ ਗਈ ਹੈ। ਇਹਦੇ ਨਾਲ ਪੰਜਾਬ ਦੇ ਲੱਖਾਂ ਇੰਡੀਵਿਜੂਅਲ ਪਲਾਟ ਹੋਲਡਰਸ ਨੂੰ ਰਾਹਤ ਹੈ ਜਿਹੜੀ, ਬੈਨੀਫਿਟ ਹੈ ਜਿਹੜਾ ਉਹ ਮਿਲੇਗਾ। ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੀਗਲ ਕਾਲੋਨੀਆਂ ਦਾ ਰੁਝਾਨ ਪੰਜਾਬ ਦੇ ਵਿੱਚ ਬੰਦ ਹੋ ਸਕੇ, ਉਹਦੇ ਲਈ ਜਿਹੜਾ ਜੁਰਮਾਨਿਆਂ ਦਾ ਔਰ ਸਜ਼ਾ ਦਾ ਪ੍ਰਾਵਧਾਨ ਹੈ, ਪ੍ਰੋਵੀਜ਼ਨ ਹੈ ਜਿਹੜੀ, ਉਹ ਵੀ ਪਹਿਲਾਂ 2 ਤੋਂ 7 ਲੱਖ ਤੱਕ ਦਾ ਜੁਰਮਾਨਾ ਸੀਗਾ, ਉਹ ਵਧਾ ਕੇ ਮਿਨੀਮਮ 25 ਲੱਖ ਤੋਂ ਵੱਧ ਤੋਂ ਵੱਧ 5 ਕਰੋੜ ਕਰ ਦਿੱਤਾ ਗਿਆ ਔਰ ਸਜ਼ਾ ਵੀ 2 ਸਾਲ ਤੋਂ ਵਧਾ ਕੇ 10 ਸਾਲ ਤੱਕ ਦੀ ਹੈ ਜਿਹੜੀ, ਮਿਨੀਮਮ 5 ਸਾਲ ਔਰ ਮੈਕਸਿਮਮ 10 ਸਾਲ ਦੀ ਹੈ ਜਿਹੜੀ, ਉਹਨਾਂ ਇਲੀਗਲ ਕਾਲੋਨਾਈਜ਼ਰਸ ਦੀ ਵਜ੍ਹਾ ਕਰਕੇ ਕਰ ਦਿੱਤੀ ਹੈ ਕਿ ਜਿਹੜੇ ਕਾਲੋਨੀਆਂ ਕੱਟਦੇ ਨੇ 2 ਨੰਬਰ ਦੇ ਵਿੱਚ, ਇਹਦੇ ਨਾਲ ਸਰਕਾਰ ਦੇ ਮਾਲੀਏ ਦਾ ਨੁਕਸਾਨ ਹੁੰਦਾ ਹੈ, ਜਿਹੜੇ ਲੀਗਲ ਕੰਮ ਕਰਦੇ ਨੇ, ਕਾਲੋਨਾਈਜੇਸ਼ਨ ਕਰਦੇ ਨੇ, ਉਹਨਾਂ ਦਾ ਨੁਕਸਾਨ ਹੁੰਦਾ ਹੈ ਔਰ ਸਭ ਤੋਂ ਵੱਡਾ ਨੁਕਸਾਨ ਉਹਨਾਂ ਭੋਲੇ ਭਾਲੇ ਲੋਕਾਂ ਦਾ ਹੁੰਦਾ ਹੈ ਜਿਹੜੇ ਆਪਣੇ ਜ਼ਿੰਦਗੀ ਭਰ ਦੀ ਮਿਹਨਤ ਮੁਸ਼ੱਕਤ ਦੀ ਕਮਾਈ ਹੈ ਜਿਹੜੀ ਉਸ ਪਲਾਟ ਨੂੰ ਖਰੀਦਣ ਦੇ ਵਿੱਚ ਲਾਉਂਦੇ ਨੇ, ਪਰ ਜਦੋਂ ਉੱਥੇ ਜਾ ਕੇ ਨਕਸ਼ਾ ਪਾਸ ਕਰਾਉਣ ਲਈ ਜਾਂਦੇ ਨੇ, ਬਿਜਲੀ ਦਾ ਬਿੱਲ ਲੈਣ ਦੇ ਲਈ ਜਾਂਦੇ ਨੇ, ਸੀਵਰੇਜ ਪਾਉਣ ਦੇ ਲਈ, ਲਾਈਟਾਂ ਦੇ ਲਈ, ਸੜਕਾਂ ਦੇ ਲਈ, ਪਾਰਕਾਂ ਦੇ ਲਈ, ਇਹਨਾਂ ਚੀਜ਼ਾਂ ਦੇ ਲਈ ਜਾਂਦੇ ਨੇ ਤੇ ਉਹ ਅੱਗੋਂ ਪਤਾ ਲੱਗਦਾ ਕਿ ਇਲੀਗਲ ਕਾਲੋਨੀ ਸੀਗੀ। ਸੋ ਉਸ ਰੁਝਾਨ ਨੂੰ ਜੜੋਂ ਖਤਮ ਕਰਨ ਦੇ ਲਈ ਇਹ ਜਿਹੜੀਆਂ ਸਜ਼ਾਵਾਂ ਦੀ ਪ੍ਰੋਵੀਜ਼ਨ ਹੈ ਜਿਹੜੀ ਇਹ ਵਧਾਈ ਗਈ ਹੈ। ਔਰ ਮੈਂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਸਾਥੀਆਂ ਦੇ ਨਾਲ ਮਾਨਯੋਗ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਇਸ ਇੱਕ ਪ੍ਰੋਵੀਜ਼ਨ ਦੇ ਨਾਲ, ਇਸ ਇੱਕ ਬਿੱਲ ਦੇ ਨਾਲ ਜਿਹੜਾ ਇਲੀਗਲ ਕਾਲੋਨੀ ਦਾ ਰੁਝਾਨ ਟੋਟਲ ਖਤਮ ਹੋ ਜਾਊਗਾ ਔਰ ਲੱਖਾਂ ਲੋਕਾਂ ਨੂੰ ਬੈਨੀਫਿਟ ਹੈ ਜਿਹੜਾ ਉਹ ਹੋਏਗਾ। ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ ਖੱਜਲ ਖੁਆਰੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਕਮੇਟੀਆਂ ਦੇ ਵਿੱਚ, ਮਿਊਨਿਸਪਲ ਕਮੇਟੀਆਂ ਦੇ ਵਿੱਚ ਔਰ ਤਹਿਸੀਲਦਾਰਾਂ ਦੇ ਦਫ਼ਤਰ ਦੇ ਵਿੱਚ ਕਈ ਵਾਰੀ ਕਰਪਸ਼ਨ ਵੀ ਹੁੰਦੀ ਸੀਗੀ, ਉਹਦੇ ਉੱਪਰ ਵੀ ਠੱਲ ਹੈ ਜਿਹੜੀ ਪਊਗੀ। ਸੋ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਔਰ ਪੰਜਾਬ ਦੇ ਕਰੋੜਾਂ ਲੋਕਾਂ ਦਾ।
ਅਮਨ ਜੀ, ਜਿਹੜੀ ਐਨਓਸੀ ਵਾਲੀ ਸ਼ਰਤ ਸੀ ਇਲੀਗਲ ਕਲੋਨੀਆਂ ਤੋਂ ਤੇ ਹਟ ਗਈ, ਜਿਹੜੀ ਲੀਗਲ ਕਲੋਨੀਆਂ, ਐਨਓਸੀ ਵਾਲੀ ਜਿਹੜੀ ਸ਼ਰਤ ਹੈ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਉਹ ਸ਼ਰਤ ਤੇ ਹਟੇਗੀ ਇਲੀਗਲ ਕਲੋਨੀਆਂ ਨੂੰ ਲੈ ਕੇ।
ਸੌਰੀ, ਦੁਬਾਰਾ ਬੋਲੋ, ਕੀ ਕਹਿੰਦੇ ਹੋ?
ਜਿਹੜੀ ਲੀਗਲ ਕਲੋਨੀਆਂ ਨੇ ਉਸ ਨੂੰ ਲੈ ਕੇ ਵੀ ਆਉਣ ਵਾਲੇ ਸਮਾਂ 'ਚ ਕਿਆ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ ਹੋ ਸਕਦਾ ਹੈ ਕਿ ਉੱਥੇ
ਨਹੀਂ, ਉੱਥੇ ਤਾਂ ਗੱਲ ਨੂੰ ਸਮਝੋ ਇੱਕ ਮਿੰਟ, ਜਿਹੜੀ ਲੀਗਲ ਕਾਲੋਨੀ ਹੈ ਉਹਦੇ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਉਹ ਤਾਂ ਆਲਰੇਡੀ ਡਿਪਾਰਟਮੈਂਟ ਕੋਲੇ, ਸਰਕਾਰ ਕੋਲੇ, ਉਹ ਤਾਂ ਸਰਕਾਰ ਨੂੰ ਆਲਰੇਡੀ ਪਤਾ ਹੀ ਹੈ।
ਜੀ ਜੀ
ਜਿਹੜੀ ਟੋਟਲ 100% ਜਿਹੜੀ ਲੀਗਲ ਹੈ, ਜਿਹਨੇ ਸਾਰੀਆਂ ਪ੍ਰੋਵੀਜ਼ਨ ਸਾਰੇ ਡਿਪਾਰਟਮੈਂਟਾਂ ਦੀਆਂ ਪੂਰੀਆਂ ਕੀਤੀਆਂ ਨੇ, ਜਿਹਨੇ ਰੇਰਾ ਦਾ ਨੰਬਰ ਲਿਆ ਹੋਇਆ, ਉਹਨੂੰ ਤਾਂ ਉਹਦਾ ਤਾਂ ਇਹਨਾਂ ਨਾਲ ਲਿੰਕ ਹੀ ਕੋਈ ਨਹੀਂ, ਉਹਨੂੰ ਤਾਂ ਐਨਓਸੀ ਦੀ ਲੋੜ ਪਹਿਲਾਂ ਵੀ ਨਹੀਂ ਸੀ, ਅੱਜ ਵੀ ਨਹੀਂ।
ਲੇਕਿਨ ਜਦੋਂ ਉਨ ਕਲੋਨੀਆਂ ਦੇ ਵਿੱਚ ਵੀ ਰਜਿਸਟਰੀ ਕਰਾਈ ਜਾਂਦੀ ਹੈ ਤੇ ਉੱਥੇ ਫਿਰ ਉਨ ਕਲੋਨੀਆਂ ਦੀ ਵੀ ਅਗਰ ਰਜਿਸਟਰੀ ਕਰਾਈ ਜਾਂਦੀ ਹੈ ਤੇ ਰਜਿਸਟਰੀ ਕਰਾਉਣ ਵੇਲੇ ਉਨ ਬੰਦਿਆਂ ਤੋਂ ਵੀ ਐਨਓਸੀ ਮੰਗੀ ਜਾਂਦੀ ਹੈ ਤੇ ਉਹ ਐਨਓਸੀ ਜਿਹੜੀ ਹੈ ਉਹ ਖੁਦ ਹੀ ਲੈਣੀ ਪੈਂਦੀ ਹੈ ਫਿਰ।
ਹਾਂਜੀ, ਤੇ ਡੈਫੀਨਿਟਲੀ ਉਹੀ ਤਾਂ ਮੈਂ ਕਹਿ ਰਿਹਾ ਨਾ ਜੀ ਕਿ ਉਹਨਾਂ ਨੂੰ ਵੀ ਜਿਹੜੀ ਇਲੀਗਲ ਦੀ ਵਜ੍ਹਾ ਕਰਕੇ ਖੱਜਲ ਖੁਆਰੀ ਝੱਲਣੀ ਪੈਂਦੀ ਸੀ, ਉਹ ਵੀ ਆਟੋਮੈਟਿਕਲੀ ਖਤਮ ਹੋ ਗਈ ਨਾ ਜਦੋਂ ਇੱਕ ਪ੍ਰੋਵੀਜ਼ਨ ਬਣਾਤੀ। ਜਦੋਂ ਕੋਲੋਨਾਈਜ਼ਰ ਨੇ ਜਾ ਕੇ ਦਿਖਾਤਾ, ਮੈਂ ਪਲਾਟ ਖਰੀਦਿਆ, ਮੈਂ ਜਦੋਂ ਤਹਿਸੀਲਦਾਰ ਕੋਲ ਜਾਣਾ ਕਿ ਜੀ ਮੇਰੀ ਆਹ ਕਾਲੋਨੀ ਹੈ ਜਿਹੜੀ ਮੈਨੂੰ ਕੋਲੋਨਾਈਜ਼ਰ ਨੇ ਡਾਕੂਮੈਂਟ ਦਿੱਤੇ ਨੇ, ਕਾਲੋਨੀ ਮੇਰੀ ਲੀਗਲ ਹੈ ਤੇ ਆਹ ਉਹਦਾ ਐਨਓਸੀ ਹੈ ਤੇ ਰਜਿਸਟਰੀ ਹੋ ਜਾਣੀ ਹੈ। ਇਹ ਪ੍ਰੋਬਲਮ ਸਿਰਫ ਔਰ ਸਿਰਫ ਅਨਆਥੋਰਾਈਜ਼ਡ ਇਲੀਗਲ ਕਾਲੋਨੀਆਂ ਦੇ ਵਿੱਚ ਆਉਂਦੀ ਸੀਗੀ, ਜਿਹੜੀ ਅੱਜ ਜੜੋਂ ਖਤਮ ਕਰ ਦਿੱਤੀ ਗਈ ਹੈ। ਹੋਰ ਕੋਈ ਸਵਾਲ ਜੀ ਕਿਸੇ ਦਾ?
ਵਰਮਾ ਜੀ, ਬਹੁਤ ਸਾਰੇ ਪਲਾਟ ਇਦਾਂ ਦੇ ਵੀ ਹੋਣਗੇ ਜਿਹੜੇ ਸ਼ਾਇਦ ਇਲੀਗਲ ਕਾਲੋਨੀ 'ਚ ਕੱਟੇ ਗਏ ਹੋਣਗੇ, ਉਹ ਬਿਲਡਰ ਨੂੰ ਵਿਕੇ ਹੀ ਨਹੀਂ ਹੋਣਗੇ। ਉਹਨਾਂ ਪਲਾਟਸ ਨੂੰ ਲੈ ਕੇ ਕੀ ਫਿਰ ਸਰਕਾਰ ਕੋਈ ਐਕਸ਼ਨ ਲਏਗੀ ਜਾਂ ਫਿਰ?
ਦੇਖੋ, ਇਸ ਤਰ੍ਹਾਂ ਇਹੀ ਇੱਕ ਰੀਜ਼ਨ ਸੀਗਾ ਕਿ ਪਹਿਲਾਂ 14 ਚ, 16 ਚ, 18 ਦੇ ਵਿੱਚ ਜਿਵੇਂ ਜਿਵੇਂ ਰੈਗੂਲਰਾਈਜੇਸ਼ਨ ਪਾਲਿਸੀ ਆਉਂਦੀ ਸੀਗੀ, ਜਿਹੜੇ ਇਲੀਗਲ ਕੋਲੋਨਾਈਜੇਸ਼ਨ ਕਰਦੇ ਸੀਗੇ ਉਹਨਾਂ ਨੂੰ ਐਨਕਰੇਜਮੈਂਟ ਹੁੰਦੀ ਸੀਗੀ ਕਿ ਜੇ ਇੱਕ ਵਾਰੀ ਹੁਣ ਰੈਗੂਲਰਾਈਜ਼ ਹੋ ਗਿਆ ਤੇ ਅੱਗੇ ਨੂੰ ਵੋਟਾਂ ਵੇਲੇ ਫੇਰ ਕਰਾ ਲਾਂਗੇ। ਹੁਣ ਇਸ ਪ੍ਰੋਵੀਜ਼ਨ ਦੇ ਵਿੱਚ ਅਸੀਂ ਕਾਲੋਨੀ ਨੂੰ ਰੈਗੂਲਰਾਈਜ਼ ਨਹੀਂ ਕੀਤਾ, ਲੀਗਲ ਨਹੀਂ ਕੀਤਾ, ਅਸੀਂ ਇੰਡੀਵਿਜੂਅਲ ਪਲਾਟ ਹੋਲਡਰ ਨੂੰ ਕੀਤਾ। ਹੁਣ ਜਿਹੜੇ ਪਲਾਟ ਇਲੀਗਲ ਕਾਲੋਨੀ ਦੇ ਵਿੱਚ ਉਹ ਪਏ ਰਹਿ ਗਏ, ਉਹਨਾਂ ਦਾ 31/7 ਤੋਂ ਪਹਿਲਾਂ ਦਾ ਨਾ ਬਿਆਨਾ ਹੈ, ਨਾ ਸਾਈ ਹੈ, ਨਾ ਰਜਿਸਟਰਡ ਪਾਵਰ ਆਫ ਅਟਾਰਨੀ ਹੈ, ਉਹ ਕੋਲੋਨਾਈਜ਼ਰ ਕੋਲ ਹੀ ਪਏ ਰਹਿ ਜਾਣਗੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਡੈਟਰੈਂਟ ਹੋਊਗਾ। ਜਾਂ ਤਾਂ ਉਹ ਬੰਦਾ ਆਪਦੀ ਇਲੀਗਲ ਕਾਲੋਨੀ ਨੂੰ ਸਾਰੇ ਪੈਸੇ ਭਰ ਕੇ, ਸਾਰੀਆਂ ਪ੍ਰੋਵੀਜ਼ਨਸ ਪੂਰੀਆਂ ਕਰਕੇ ਜਾਂ ਤਾਂ ਉਹਨੂੰ ਲੀਗਲ ਦੇ ਵਿੱਚ ਕਨਵਰਟ ਕਰੇ, ਨਹੀਂ ਉਹ ਪਲਾਟ ਨੇ ਜਿਹੜੇ ਨਹੀਂ ਵਿਕੇ ਹੈਗੇ ਉਹਦੇ ਕੋਲ ਹੀ ਪਏ ਰਹਿ ਜਾਣਗੇ।
ਮੰਤਰੀ ਬ੍ਰਹਮ ਸ਼ੰਕਰ ਜ਼ਿੰਪਾ ਮੌਜੂਦ ਨੇ। ਜ਼ਿੰਪਾ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਕਿ ਪੰਜਾਬ ਪ੍ਰਾਪਰਟੀ ਬਿੱਲ ਸੋਧ ਪੇਸ਼ ਕੀਤਾ ਗਿਆ ਤੇ ਕਿੰਨਾ ਬੈਨੀਫਿਟ ਹੋਊਗਾ ਪੰਜਾਬ ਦੇ ਲੋਕਾਂ ਨੂੰ?
ਜਿਹੜਾ ਇਹ ਸੋਧ ਬਿੱਲ ਲਿਆਂਦਾ ਗਿਆ 2024 ਪੰਜਾਬ ਅਪਾਰਟਮੈਂਟ ਸੋਧ ਬਿੱਲ ਜੋ ਹੈ, ਉਹਦੇ ਨਾਲ ਜਿਹੜਾ 500 ਗਜ ਤੱਕ ਦਾ ਜਿਹੜਾ ਛੋਟਾ ਪਲਾਟ ਹੋਲਡਰ ਹੈ ਉਹਨੂੰ ਬਹੁਤ ਫਾਇਦਾ ਹੋਇਆ। ਚਾਹੇ 5 ਮਰਲੇ, 10 ਮਰਲੇ, ਮਤਲਬ 200 ਗਜ, 250 ਗਜ ਜਾਂ 500 ਗਜ, ਜਿੰਨਾ ਵੀ ਹੈ, ਉਹਨੂੰ ਹੁਣ ਰਜਿਸਟਰੀ ਕਰਾਉਣ 'ਚ ਦਿੱਕਤ ਨਹੀਂ ਆਏਗੀ, ਉਹਨੂੰ ਵਾਟਰ ਸਪਲਾਈ ਦਾ ਕਨੈਕਸ਼ਨ ਲੈਣ 'ਚ ਦਿੱਕਤ ਨਹੀਂ ਆਏਗੀ, ਸੀਵਰੇਜ ਦਾ ਕਨੈਕਸ਼ਨ ਲੈਣ 'ਚ ਦਿੱਕਤ ਨਹੀਂ ਆਏਗੀ, ਉਹਨੂੰ ਬੈਂਕੋਂ ਪ੍ਰਾਪਰਟੀ ਅਗਰ ਉਹਨੇ ਰੱਖਣੀ ਹੈ ਕੱਲ੍ਹ ਨੂੰ ਦਿੱਕਤ ਨਹੀਂ ਆਏਗੀ। ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਹੈ, ਇਹ ਪੰਜਾਬ ਦੇ ਲੋਕਾਂ ਦੇ ਜਿਹੜਾ ਛੋਟੇ ਪਲਾਟ ਹੋਲਡਰਾਂ ਦੇ ਮੈਂ ਕਹਿ ਸਕਦਾ ਅੱਜ ਚਿਹਰੇ ਦੇ ਉੱਤੇ ਮੁਸਕਾਨ ਆਈ ਹੈ ਔਰ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ bhagwant mann ਜੀ ਦਾ।
ਸੋ ਬਾਕੀ 500 ਗਜ਼ ਤੱਕ ਦਾ ਤੁਸੀਂ ਇਹ ਇੱਥੇ ਇੱਕ ਟਰਮ ਕੰਡੀਸ਼ਨ ਲਾ ਦਿੱਤੀ, ਜੇਕਰ 510 ਗਜ਼ ਹੈ ਕਿਸੇ, ਜੇ 500 550 ਗਜ਼ ਹੈ, ਉਹਨਾਂ ਨੂੰ ਲੋਕਾਂ ਨੂੰ ਕੀ ਹੈਗਾ ਪ੍ਰੋਬਲਮ?
ਉਹਦੇ ਵਿੱਚ ਵੀ ਡੈਫੀਨੇਟਲੀ ਪ੍ਰੋਵੀਜ਼ਨ ਹੋਊਗਾ। ਪੂਰੇ ਐਕਟ ਤੋਂ ਆਉਣ ਤੋਂ ਬਾਅਦ ਜਿਹੜਾ ਹੈ ਉਹ ਜਿਹੜੇ ਐਕਟ ਤੁਹਾਡੇ ਸਾਹਮਣੇ ਆਊਗੇ।
ਸੋ ਵਿਰੋਧੀ ਧਿਰ ਦੇ ਵੱਲੋਂ ਵੀ ਕਿਤੇ ਨਾ ਕਿਤੇ ਹਾਂ ਪੱਖੀ ਹੁੰਗਾਰਾ ਦਿੱਤਾ ਗਿਆ, ਪਰ ਉਹਨਾਂ ਦੇ ਵੱਲੋਂ ਸਹਿਮਤੀ ਜਤਾਈ ਗਈ ਹੈ ਪਰ ਹੱਥ ਨਹੀਂ ਚੱਕਿਆ ਗਿਆ। ਇਹਨੂੰ ਪੂਰੀ
ਦੇਖੋ, ਬੰਦਾ ਆਪਣੇ ਵੱਲ ਝਾਕੀ ਮਾਰਦਾ ਤਾਂ ਉਹਨੂੰ ਗਿਲਟੀ ਫੀਲ ਹੁੰਦੀ ਹੈ। ਅੱਜ ਮੈਨੂੰ ਲੱਗਦਾ ਵੀ ਉਹ ਐਡੇ ਅੱਛੇ ਬਿੱਲ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਜਿਹੜਾ ਅੱਜ ਗਿਲਟੀ ਫੀਲ ਹੋ ਰਹੀ ਸੀ ਵੀ ਇਹ ਕੰਮ ਸਾਨੂੰ ਬਹੁਤ ਜਲਦੀ ਕਰਨਾ ਚਾਹੀਦਾ ਸੀ, ਤਾਂ ਕਿ ਲੋਕਾਂ ਨੇ 25 ਸਾਲ 30 ਸਾਲ ਇਹਨਾਂ ਦੀ ਸਰਕਾਰਾਂ 'ਚ ਧੱਕੇ ਖਾਧੇ, ਲੁੱਟਦੇ ਰਹੇ। ਕਈਆਂ ਨੇ ਇਲਾਜ ਕਰਾਉਣ ਲਈ ਵਿਆਜ ਤੋਂ ਪੈਸੇ ਫੜੇ ਹੋਣੇ ਆ, ਕਈਆਂ ਨੇ ਬੱਚਿਆਂ ਨੂੰ ਬਾਹਰ ਭੇਜਣ ਲਈ ਉਹਨਾਂ ਨੂੰ ਕਿਸੇ ਕੋਲ ਵਿਆਜ ਤੋਂ ਕਰਜ਼ਾ ਫੜਿਆ ਹੋਣਾ, ਪਲਾਟ ਵਿਕ ਨਹੀਂ ਸਕਿਆ ਹੋਣਾ। ਤੋ ਅੱਜ ਜਿਹੜਾ ਉਹਨਾਂ ਦੁੱਖ ਹੋ ਰਿਹਾ, ਅੰਦਰ ਦੁੱਖ ਹੁੰਦਾ ਬੰਦੇ ਦੇ ਆਪਣੇ। ਮੈਨੂੰ ਲੱਗਦਾ ਅੱਜ ਇੰਨੇ ਅੱਛੇ ਬਿੱਲ ਨੂੰ ਦੇਖ ਕੇ ਇਹਨਾਂ ਦੇ ਅੰਦਰ ਦੁੱਖ ਸੀਗਾ।
ਸੋ ਇੱਕ ਚੀਜ਼ ਇਹ ਵੀ ਦੇਖਣ ਨੂੰ ਮਿਲੀ ਕਿ ਸੀਐਮ ਮਾਨ ਦੇ ਵੱਲੋਂ ਜਿਹੜਾ ਕੀ ਹੈ ਮਨਪ੍ਰੀਤ ਇਆਲੀ ਤਾਰੀਫ ਕੀਤੀ ਗਈ ਕਿ ਉਹਨਾਂ ਨੇ ਜੋ ਵੀ ਕੰਮ ਕਰਦੇ ਨੇ ਪੱਕੇ 'ਚ ਕਰਦੇ ਨੇ, ਪਰ ਨਾਲ ਹੀ ਜਿਹੜਾ ਕਿ ਵਿਰੋਧੀ ਧਿਰ ਦੇ ਨੇਤਾ ਹੈਗੇ ਨੇ ਉਹਨਾਂ ਨੂੰ ਟਾਰਗੇਟ ਵੀ ਕੀਤਾ ਗਿਆ ਕਿ ਇਹ।
ਦੇਖੋ, ਇਹਦੇ 'ਚ ਕਿਸੇ ਨੂੰ ਟਾਰਗੇਟ ਨਹੀਂ ਕੀਤਾ ਗਿਆ। ਅੱਛੇ ਕੰਮ ਨੂੰ ਅੱਛਾ ਕਿਹਾ ਜਾਂਦਾ, ਮਾੜੇ ਕੰਮ ਨੂੰ ਮਾੜਾ ਕਿਹਾ ਜਾਂਦਾ ਸੀ। ਇਹਦਾ ਮਤਲਬ ਕਿਹੜਾ ਇਨਸਾਫ ਪਸੰਦ ਆਦਮੀ ਹੈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੇ ਅੱਛੇ ਕੰਮ ਦੀ ਸਰਾਹਨਾ ਕੀਤੀ ਹੈ।
ਸ਼ੁਕਰੀਆ। ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਬਿੱਲ ਲਿਆਂਦਾ ਗਿਆ ਹੈਗਾ ਤੇ ਵਿਰੋਧੀ ਧਿਰ ਦੇ ਵੱਲੋਂ ਜਿਹੜਾ ਕੀ ਹੈਗਾ ਉਹ ਸਹਿਮਤੀ ਤਾਂ ਪ੍ਰਗਟਾਈ ਗਈ ਹੈ, ਪਰ ਹਾਂ ਪੱਖੀ ਹੁੰਗਾਰਾ ਨਹੀਂ ਦੇ ਸਕੇ। ਜਦੋਂ ਇਸ ਮਾਹੌਲ ਦੇ ਵਿੱਚ ਜਦੋਂ ਸਪੀਕਰ ਸਾਹਿਬ ਦੇ ਵੱਲੋਂ ਪੁੱਛਿਆ ਗਿਆ ਕਿ ਕਿਹੜੇ ਬੰਦੇ ਹੈਗੇ ਨੇ ਜਿਹੜੇ ਕਿ ਇਸ ਬਿੱਲ ਦੇ ਵਿਰੋਧ ਦੇ ਵਿੱਚ ਨੇ, ਤਾਂ ਕਿਸੇ ਦੇ ਵੱਲੋਂ ਵੀ ਹੱਥ ਨਹੀਂ ਖੜਾ ਕੀਤਾ ਗਿਆ। ਸੋ ਆਪਣੇ ਆਪ ਦੇ ਵਿੱਚ ਜਿਹੜੀ ਕਿ ਵੱਡੀ ਇਹ ਕਾਮਯਾਬੀ ਕਿਹਾ ਜਾ ਸਕਦਾ ਹੈ aam aadmi party ਦੀ ਸਰਕਾਰ ਦੀ। ਸੋ ਪੰਜਾਬ ਵਿਧਾਨ ਸਭਾ ਦੇ ਦੂਸਰੇ ਦਿਨ ਦੀ ਜਿਹੜੀ ਕਾਰਗੁਜ਼ਾਰੀ ਹੈ ਕਾਫੀ ਬਿਹਤਰੀਨ ਰਹੀ ਹੈ, ਜਿਸ ਦੇ ਵਿੱਚ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਜਿਹੜਾ ਬਿੱਲ ਹੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਲਿਆਂਦਾ ਗਿਆ ਸੀ ਅਤੇ ਫਿਰ ਸਰਬਸਹਿਮਤੀ ਦੇ ਨਾਲ ਇਹ ਬਿੱਲ ਪਾਸ ਕਰ ਦਿੱਤਾ ਗਿਆ। ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਮੌਜੂਦ ਨੇ। ਇਸ ਬਿੱਲ ਦੀਆਂ ਬਰੀਕੀਆਂ ਦੇ ਬਾਰੇ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ ਇਸ ਪੂਰੇ ਬਿੱਲ ਨੂੰ ਜਿਹੜਾ ਕਿ ਮੁੱਖ ਮੰਤਰੀ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ?
ਤੇ ਅੱਜ ਦਾ ਜਿਹੜਾ ਬਿੱਲ ਆ ਨਾ ਜੀ, ਇੱਕ ਇਤਿਹਾਸਕ ਬਿੱਲ ਆ। ਅੱਜ ਦੀ ਜਿਹੜੀ ਸੋਧ ਹੈ ਇਹ ਮੀਲ ਪੱਥਰ ਸਾਬਤ ਹੋਊਗੀ, ਕਿਉਂਕਿ ਪੰਜਾਬ ਆ ਜਿਹੜਾ, ਮਤਲਬ ਪੰਜਾਬ ਇੱਕ ਤਰ੍ਹਾਂ ਦਾ ਇਹ ਸਮਝ ਲਓ ਵੀ ਇੱਕ ਐਸੀ ਸਟੇਟ ਆ ਜਿੱਥੇ ਸਭ ਤੋਂ ਵੱਧ ਹਿੰਦੁਸਤਾਨ 'ਚ ਸਭ ਤੋਂ ਵੱਧ ਅਨਆਥੋਰਾਈਜ਼ ਕਲੋਨੀਆਂ ਬਣੀਆਂ ਔਰ ਉਹ ਕਲੋਨੀਆਂ ਬਣਨ ਦੇ ਨਾਲ ਪੰਜਾਬ ਆ ਜਿਹੜਾ ਉਹ ਕੰਕਰੀਟ ਦਾ ਸਲੰਮ ਬਣ ਕੇ ਰਹਿ ਗਿਆ ਸੀ। ਇਸ ਕਰਕੇ ਹੁਣ ਇਹ ਸੋਧ ਦੇ ਨਾਲ ਐਟ ਲੀਸਟ ਜਿਹੜੀਆਂ ਅੱਜ ਤੋਂ ਬਾਅਦ ਅਨਆਥੋਰਾਈਜ਼ ਕਲੋਨੀਆਂ ਬਣਨੀਆਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ, ਜਿਹਦੇ ਨਾਲ ਪੰਜਾਬ ਤਰੱਕੀ ਵੀ ਹੋਊਗੀ ਔਰ ਪੰਜਾਬ ਦੇ ਵਿੱਚ ਬਾਹਰਲਾ ਜਿਹੜਾ ਇਨਵੈਸਟਰ, ਇੱਕ ਟਾਈਮ ਬੜਾ ਵੱਡਾ ਇਨਵੈਸਟਰ ਆਇਆ ਸੀ 2004-5 ਦੇ ਵਿੱਚ, ਲੱਖਾਂ ਕਰੋੜਾਂ ਰੁਪਈਆ ਹੋਇਆ ਤੇ ਇੱਥੇ ਬੜੀ ਵੱਡੀ ਟ੍ਰਾਂਜੈਕਸ਼ਨ ਹੋਈ। ਅੱਜ ਤੱਕ ਜਿੰਨੀ ਉਨੀ 2 ਸਾਲ 'ਚ ਹੋਈ ਤੇ ਅੱਜ ਤੱਕ ਮੇਰੇ ਖਿਆਲ ਬਾਕੀ 10-12 ਸਾਲ ਦੇ ਵਿੱਚ, 15 ਸਾਲ 'ਚ ਨਹੀਂ ਟ੍ਰਾਂਜੈਕਸ਼ਨ ਹੋ ਸਕੀ। ਬਾਹਰਲਾ ਜਿਹੜਾ ਇਨਵੈਸਟਰ ਵੀ ਆਊਗਾ, ਜਿਹਦੇ ਨਾਲ ਪੰਜਾਬ ਦੇ ਵਿੱਚ ਖੁਸ਼ਹਾਲੀ ਹੋਰ ਵਧੂਗੀ।
ਸੋ ਤੁਸੀਂ ਵੀ ਇਸ ਜਿਹੜੇ ਕੀ ਹੈ ਕਿੱਤੇ ਨਾਲ ਜੁੜੇ ਹੋਏ ਹੈਗੇ ਹੋ, ਪ੍ਰਾਪਰਟੀ ਨਾਲ ਤੁਹਾਡਾ ਕਾਰੋਬਾਰ ਹੈ, ਸੋ ਸਮਝਦੇ ਹੋ ਕਿ ਸਮੇਂ ਦੀ ਲੋੜ ਸੀਗੀ ਇਹ ਬਿੱਲ ਲਿਆਉਣਾ? ਤੁਸੀਂ ਵੀ ਇਸ ਦੌਰ ਦੇ ਵਿੱਚੋਂ ਗੁਜ਼ਰਿਆ ਜਦੋਂ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਕੋਈ ਕਲੋਨੀ ਬਣਾਉਣ ਸਮੇਂ?
ਅਸੀਂ ਤਾਂ 15-20 ਸਾਲ ਤੋਂ ਜ਼ੋਰ ਲਾ ਰਹੇ ਹਾਂ ਵੀ ਇਹ ਆਉਣਾ ਚਾਹੀਦਾ ਹੈ।
ਹੂੰ
ਸਾਡੀ ਕਿਸੇ ਨੇ ਸੁਣਿਓ ਨਹੀਂ ਹੈਗੀ, ਕਿਉਂਕਿ ਆਪ ਵਿੱਚ ਇਨਵੋਲਵ ਸੀ, ਜਿਹੜੇ ਸਰਕਾਰ ਦੇ ਵਿੱਚ ਬੰਦੇ ਬੈਠੇ ਸੀ, ਆਪ ਅਨਆਥੋਰਾਈਜ਼ ਕਲੋਨੀਆਂ ਕੱਟ ਰਹੇ ਸੀ।
ਹੂੰ
ਇਸ ਕਰਕੇ ਉਹਨਾਂ ਨੇ ਕਰੀ ਨਹੀਂ। ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਆਨਤਦਾਰੀ ਤੇ ਇਮਾਨਦਾਰੀ ਹੈ, ਨੀਅਤ ਹੈ, ਜਿਹਦੇ ਕਰਕੇ ਇਹ ਹੋਈ ਆ।
ਹੂੰ ਹੂੰ ਹੂੰ
ਨਹੀਂ ਤਾਂ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਹੈਗੀ, ਜਿਹਦੇ ਕਰਕੇ ਇੱਕ ਬੜਾ ਵੱਡਾ ਨੁਕਸਾਨ ਆ ਉਹ ਪੰਜਾਬ ਦੀ ਸਰਕਾਰ ਨੂੰ ਝੱਲਣਾ ਪਿਆ, ਲੋਕਲ ਗੌਰਮੈਂਟ ਸਰਕਾਰਾਂ ਨੂੰ ਝੱਲਣਾ ਪਿਆ ਤੇ ਜਿਹੜੇ ਪੰਜਾਬ ਦੇ ਸ਼ਹਿਰ ਨੇ ਉਹ ਇੰਨੇ ਗੰਦੇ ਹੋ ਗਏ।
ਹੂੰ ਹੂੰ ਸੋ ਕੁਛ ਡੈਡਲਾਈਨ ਵੀ ਦਿੱਤੀ ਗਈ ਇਸ ਦੇ ਵਿੱਚ ਕਿ ਇਸ ਜਿਹੜੀ 31 ਜੁਲਾਈ ਤੱਕ ਦਾ ਸਮਾਂ ਦਿੱਤਾ ਗਿਆ ਹੈ, ਉਹ ਕੀ?
31 ਜੁਲਾਈ ਤੱਕ ਦਾ ਸਮਾਂ ਦਿੱਤਾ ਗਿਆ, ਜਿਹਨੇ 31 ਜੁਲਾਈ ਨੂੰ ਜਿਨ੍ਹਾਂ ਨੇ ਮਕਾਨ ਖਰੀਦ ਲਏ, ਪਲਾਟ ਖਰੀਦ ਲਏ ਅਨਆਥੋਰਾਈਜ਼ਡ ਕਲੋਨੀ ਦੇ ਵਿੱਚ, ਤੇ ਉਹਨਾਂ ਦੇ ਕੋਲ ਬਿਆਨਾ ਹੈ ਜਾਂ ਐਗਰੀਮੈਂਟ ਆ ਕੋਈ, ਜਾਂ ਕਿਆ ਕਹਿੰਦੇ ਆ ਉਹਨਾਂ ਦੇ ਕੋਲ ਕੋਈ ਅਲਾਟਮੈਂਟ ਲੈਟਰ ਆ ਜਾਂ ਪਾਵਰ ਆਫ ਅਟਾਰਨੀ ਆ, ਉਹਨਾਂ ਦੀਆਂ ਰਜਿਸਟਰੀਆਂ ਹੋਣਗੀਆਂ। ਉਹ ਆਪਣਾ ਮਕਾਨ ਬਣਾਉਣ, ਉਹ ਆਪਣੇ ਕਨੈਕਸ਼ਨ ਲੈਣ, ਉਹਨਾਂ ਨੂੰ ਕਿਸੇ ਕਿਸਮ ਦੀ ਰੁਕਾਵਟ ਨਹੀਂ ਹੋਊ।
ਸੋ ਆਊਟ ਆਫ ਬਾਕਸ ਦੀ ਵੀ ਗੱਲ ਕੀਤੀ ਗਈ, ਕਲਰ ਕੋਡਿੰਗ ਦੀ ਵੀ ਗੱਲ ਕੀਤੀ ਗਈ ਹੈ ਕਿ ਜੇਕਰ ਰਿਹਾਇਸ਼ੀ ਕਲੋਨੀ ਕੱਟਣੀ ਹੈ ਤਾਂ ਫਿਰ ਇਹ ਕਲਰ ਹੋਊਗਾ, ਜਾਂ ਕਿਸੇ ਨੇ ਇੰਡਸਟਰੀ ਲਾਣੀ ਤਾਂ ਉਸ ਦੇ ਲਈ ਕਲਰ ਇਹ ਚੂਜ਼ ਕੀਤਾ ਗਿਆ। ਲੱਗਦਾ ਕਿ
ਉਹ ਇਸ ਕਰਕੇ ਕੀਤਾ ਗਿਆ ਵੀ ਪਹਿਲੇ ਹੀ ਸਾਰੀਆਂ ਜਿਹੜੀਆਂ NOCs ਨੇ ਲੈ ਲਈਆਂ ਜਾਣ ਤਾਂ ਕਿ ਇਨਵੈਸਟਮੈਂਟ ਨਾ ਹੋਵੇ। ਮੁੱਖ ਮੰਤਰੀ ਸਾਹਿਬ ਨੇ ਦੱਸਿਆ ਸੀ ਵੀ ਕੋਈ 150 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਕੇ ਬਹਿ ਜਾਂਦਾ, ਉਹ ਤੋਂ ਬਾਅਦ ਉਹ NOC ਲੈਣੀ ਸ਼ੁਰੂ ਕਰਦਾ, ਸਾਲ ਡੇਢ ਸਾਲ ਬਾਅਦ ਉਹਨੂੰ NOC ਮਿਲਦੀਆਂ ਨੇ, ਉਨੀ ਦੇਰ ਉਹਦਾ ਜਿਹੜਾ ਪੈਸਾ ਉਹ ਸਟਕ ਹੋਇਆ ਰਹਿੰਦਾ। ਹੁਣ ਇਹ ਕਰਤਾ ਉਹਨੇ ਵੀ ਪਹਿਲੇ ਹੀ ਸਾਰੀਆਂ NOCਆਂ ਲਵੇ, ਜ਼ਿਮੀਂਦਾਰ ਹਾਂ ਕਰ ਦੇਵੇ ਮੈਂ ਇਹਨੂੰ ਜ਼ਮੀਨ ਵੇਚਣੀ, NOC ਮਿਲ ਜਾਣਗੀਆਂ, ਤੇ ਜਦੋਂ ਰਜਿਸਟਰੀ ਹੋ ਜੂਗੀ ਜਾ ਕੇ ਆਪਦਾ ਉਹ ਭੂਮੀ ਪੂਜਨ ਕਰੇ ਤੇ ਆਪਣੀ ਫੈਕਟਰੀ ਬਣਾਉਣੀ ਸ਼ੁਰੂ ਕਰ ਦੇਵੇ।
ਸੋ ਮੋਹਾਲੀ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀ ਜਿਹੜੀ ਕਲੋਨੀਜ਼ ਹੈਗੀਆਂ ਜਿਹੜੀ ਕਿ
ਮੋਹਾਲੀ ਦੇ ਵਿੱਚ ਵੀ ਕੁਝ ਕਲੋਨੀਆਂ ਬਣੀਆਂ ਇਦਾਂ ਦੀਆਂ, ਤੇ ਜਿਹੜਾ ਲੋਕਲ ਪੋਲੀਟੀਸ਼ੀਅਨ ਸੀ ਉਹਦਾ ਸਿਰ ਤੇ ਹੱਥ ਸੀ ਤੇ ਉਹ ਖੁਦ ਵੀ ਉਹਦੇ ਵਿੱਚ ਸ਼ਾਮਲ ਸੀ। ਤੇ ਜਦੋਂ ਸਾਡੀ ਸਰਕਾਰ ਬਣੀ, NOC system ਲਾਗੂ ਹੋਇਆ, ਉਹਦੇ ਨਾਲ ਉਹਨਾਂ ਕਲੋਨੀਆਂ ਦੇ ਵਿੱਚ ਠੱਲ ਪਈ ਤੇ ਉਹ ਅਸੀਂ ਲਗਭਗ ਮੋਹਾਲੀ ਨੂੰ ਬਚਾ ਲਿਆ।
ਸਮਾਂ ਤੇ ਜੁਰਮਾਨੇ ਦਾ ਵੀ ਇਹਦੇ ਵਿੱਚ ਜਾਂ ਪ੍ਰਾਵਧਾਨ ਕੀਤਾ।
ਹਾਂਜੀ, ਹੁਣ ਇਹ ਬੜਾ ਸਖਤ ਹੈ ਕਿਉਂਕਿ ਪਹਿਲਾਂ ਵੀ ਦੋ ਐਕਟ ਆਏ, ਉਹਨਾਂ ਐਕਟਾਂ ਦੇ ਵਿੱਚ ਕੋਈ ਬੜਾ ਵੱਡਾ ਜ਼ਿਆਦਾ ਅਨਆਥੋਰਾਈਜ਼ਡ ਕਲੋਨੀਆਂ ਰੋਕਣ ਵਾਸਤੇ ਕੋਈ ਕਿਸੇ ਕਿਸਮ ਦਾ ਪ੍ਰਬੰਧ ਨਹੀਂ ਸੀ, ਲੇਕਿਨ ਇਸ ਸੋਧ ਬਿੱਲ ਦੇ ਵਿੱਚ ਬੜਾ ਵੱਡਾ ਪ੍ਰਬੰਧ ਕੀਤਾ ਗਿਆ। 25 ਲੱਖ ਤੋਂ ਲੈ ਕੇ 5 ਕਰੋੜ ਰੁਪਏ ਤੱਕ ਦਾ ਜੁਰਮਾਨਾ ਤੇ 5 ਸਾਲ ਤੋਂ ਲੈ ਕੇ 10 ਸਾਲ ਦੀ ਸਜ਼ਾ ਜਿਹੜਾ ਕੋਈ ਅਨਆਥੋਰਾਈਜ਼ਡ ਕੰਮ ਕਰਦਾ, ਤੇ ਇਹਦੇ ਨਾਲ ਇੱਕ ਬੜਾ ਵੱਡਾ ਫਰਕ ਹੈ ਜਿਹੜਾ ਉਹ ਪਊ।
ਜੀ ਜੀ, ਸੋ ਸ਼ੁਕਰੀਆ। ਬਾਕੀ ਜਿਸ ਤਰ੍ਹਾਂ ਦੇ ਨਾਲ ਜ਼ਿਕਰ ਕੀਤਾ ਗਿਆ ਹੈ ਅਤੇ ਜੋ Punjab apartment and property regulation bill ਜਿਹੜਾ ਕਿ ਲਿਆਂਦਾ ਗਿਆ ਸੀ ਮੁੱਖ ਮੰਤਰੀ ਦੇ ਵੱਲੋਂ, ਉਸ ਨੂੰ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ। ਸੋ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਦੇ ਵੱਲੋਂ ਇਸ ਸੰਬੰਧੀ ਜਿਹੜੇ ਕਿ ਬਿੱਲ ਨੂੰ ਲੈ ਕੇ ਤਮਾਮ ਜਿਹੜੀਆਂ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ ਨੇ। ਸੋ ਇਹ ਜਿਹੜਾ ਕਿ ਬਿੱਲ ਇਸ ਕਰਕੇ ਪੰਜਾਬ ਦੇ ਵਿੱਚ ਸਮੇਂ ਦੀ ਜ਼ਰੂਰਤ ਸੀ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਕੀ ਹੈ ਇੱਥੇ ਅਣਅਧਿਕਾਰਤ ਕਲੋਨੀਆਂ ਬਣਦੀਆਂ ਸੀ, ਜਿੱਥੇ ਕਿ ਲੋਕਾਂ ਨੂੰ ਧੋਖੇ ਨਾਲ ਪਲਾਟ ਵੇਚ ਦਿੱਤੇ ਜਾਂਦੇ ਸੀ, ਅਤੇ ਹੁਣ ਅਜਿਹਾ ਨਹੀਂ ਹੋ ਸਕੇਗਾ ਤੇ ਲੋਕਾਂ ਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ ਉਹ ਜ਼ਾਇਆ ਨਹੀਂ ਜਾਵੇਗੀ ਅਤੇ ਜਿਹੜੇ ਕਿ ਅਣਅਧਿਕਾਰਤ ਕਲੋਨੀਆਂ ਕੱਟਦੇ ਸਨ ਕੋਲੋਨਾਈਜ਼ਰ, ਉਹਨਾਂ ਤੇ ਵੀ ਠੱਲ ਪਵੇਗੀ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ।